ਆ ਕੇ ਪਜੋ ਚੋਈ ਲੋਈ ਨਹੀਂ ਗਈ ਦੇਖਿਓ ਪਿੱਛੇ ਦਾ ਹੋ ਜਾ ਗੱਡੀ ਨੂੰ ਸੌਂ ਚਮਕ ਤੇ ਯੋਧਾ ਜੈਨ ਸਾਹਿਬ ਗੱਡੀ ਨੂੰ ਸਾਹਿਬ ਹਾਂਜੀ ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ ਨਿਊਜ਼ ਵਿੱਚ ਕਾਫੀ ਜ਼ਿਆਦਾ ਹਾਈਲਾਈਟਡ ਸੀਗਾ ਇੱਕ ਜਿਹੜਾ ਕੰਦੋਲੇ ਪਿੰਡ ਵਾਲਾ ਇਨਸੀਡੈਂਟ ਸੀਗਾ ਜਿੱਦੇ ਜ ਇੱਕ ਮਾਈਨਰ ਕੁੜੀ ਦੇ ਨਾਲ ਜਿਹੜਾ ਸਰਪੰਚ ਜਿਹੜਾ ਕੰਦੋਲੇ ਪਿੰਡ ਦਾ ਸੀਗਾ ਉਹਨੇ ਰੇਪ ਕੀਤਾ ਸੀ ਜਿਹਦੇ ਤਹਿਤ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਹੋਇਆ 16 ਫਰਵਰੀ ਨੂੰ ਇੱਕ ਪਰਚਾ ਦਰਜ ਕੀਤਾ ਗਿਆ ਸੀਗਾ 64 61 ਜਿਹੜੀ ਆਪਣੇ ਭਾਰਤੀ ਨਿਆਂ ਸੰਹਿਤਾ ਔਰ ਪੋਕਸੋ ਐਕਟ ਤੇ ਐਸ ਸੀ ਐਸ ਟੀ ਐਕਟ ਦੇ ਤਹਿਤ ਜਿਹਦੇ ਵਿੱਚ ਇੱਕ ਦੋ ਦੋਸ਼ੀ ਸੀਗੇ ਸਰਪੰਚ ਹਰਵਿੰਦਰ ਸਿੰਘ ਤੇ ਦੂਜਾ ਸੀਗਾ ਮਨਦੀਪ ਸਿੰਘ ਜਿਹੜਾ ਇਹਦੇ ਨਾਲ ਸੀਗਾ ਜਿਨੇ ਇਹਨੂੰ ਕੁੜੀ ਨੂੰ ਲੈ ਜਾ ਕਰਕੇ ਉੱਥੇ ਹੋਟਲ 'ਚ ਛੱਡਿਆ ਸੀਗਾ ਦੋਸ਼ੀ ਮਨਦੀਪ ਸਿੰਘ ਨੂੰ ਤਾਂ ਮੌਕੇ ਤੇ ਗ੍ਰਿਫਤਾਰ ਕਰ ਲਿਆ ਗਿਆ ਸੀ ਉਸੇ ਦਿਨ ਬਟ ਜਿਹੜਾ ਸਰਪੰਚ ਹੈਗਾ ਹਰਵਿੰਦਰ ਸਿੰਘ ਉਹ ਕਾਫੀ ਸਮੇਂ ਤੋਂ ਭਗੋੜਾ ਸੀਗਾ ਜਿਹਦੇ ਰਿਗਾਰਡਿੰਗ ਸਾਡੀ ਪੁਲਿਸ ਵੱਲੋਂ ਲਗਾਤਾਰ ਜਿਹੜੇ ਹਨ ਰੇਡਾਂ ਕੀਤੀਆਂ ਜਾ ਰਹੀਆਂ ਸੀਗੀਆਂ ਤਫ਼ਤੀਸ਼ ਕੀਤੀ ਜਾ ਰਹੀ ਸੀਗੀ ਔਰ ਤਫ਼ਤੀਸ਼ ਦੌਰਾਨ ਜਿਹੜਾ ਹੈਗਾ ਇਹਨੂੰ ਫੜਨ ਵਾਸਤੇ ਕਾਫੀ ਥਾਵਾਂ ਤੇ ਆਪਾਂ ਰੇਡ ਕੀਤੀਆਂ ਇੱਕ ਜਿਹੜਾ ਇਹਦਾ ਮੈਨੇਜਰ ਸੀਗਾ ਉਸ ਮੈਨੇਜਰ ਨਛੱਤਰ ਸਿੰਘ ਨੂੰ ਜਿਹੜਾ ਹੈਗਾ ਪੁਲਿਸ ਨੇ ਗ੍ਰਿਫਤਾਰ ਕੀਤਾ ਕਿਉਂਕਿ ਉਹਨੇ ਇਹਨੂੰ ਇੱਕ SIM ਲੈ ਕਰਕੇ ਦਿੱਤਾ ਸੀਗਾ ਅੱਗੇ ਠਹਿਰ ਕਰਵਾਈ ਸੀ ਜਿਹਦੇ ਰਿਗਾਰਡਿੰਗ ਇੱਕ ਵੱਖਰਾ ਪਰਚਾ ਜਿਹੜਾ ਹੈ ਪੁਲਿਸ ਵੱਲੋਂ ਮਕਦਮਾ ਨੰਬਰ 23 1 ਮਾਰਚ ਨੂੰ ਦਰਜ ਕੀਤਾ ਗਿਆ ਸੀਗਾ 249 BNS ਦੇ ਤਹਿਤ ਔਰ ਉਹਨੂੰ ਗ੍ਰਿਫਤਾਰ ਕੀਤਾ ਗਿਆ ਸੀ ਗ੍ਰਿਫਤਾਰੀ ਤੋਂ ਬਾਅਦ ਤੋਂ ਪਤਾ ਲੱਗਾ ਕਿ ਇਹਦੀ ਠਹਿਰ ਜਿਹੜੀ ਹੈਗੀ ਹੈ ਬੁਲਨਾਪੁਰ ਸਾਈਡ ਦਾਖੇ ਸੀਗੀ ਉੱਥੇ ਜਾ ਕਰਕੇ ਪੁਲਿਸ ਨੇ ਰੇਡ ਕੀਤੀ ਤੇ ਉੱਥੋਂ ਜਿਹੜਾ ਹੈਗਾ ਪੁਲਿਸ ਨੂੰ ਚਕਮਾ ਦੇ ਕੇ ਕਰਕੇ ਫਰਾਰ ਹੋਣ ਵਿੱਚ ਕਾਮਯਾਬ ਹੋਇਆ ਔਰ ਪੁਲਿਸ ਵੱਲੋਂ ਹੋਰ ਤਫ਼ਤੀਸ਼ ਵਿੱਚ ਜਿਹੜਾ ਹੈਗਾ ਜਿਹੜਾ ਉੱਥੋਂ ਦਾ ਇੱਕ ਐਕਸ ਸਰਪੰਚ ਸੀਗਾ ਅਮਨਦੀਪ ਸਿੰਘ ਅਮਨਾ ਉਹਨੂੰ ਗ੍ਰਿਫਤਾਰ ਕੀਤਾ ਗਿਆ ਜਿਹਦਾ ਵੀ ਜਿਹੜਾ ਠਹਿਰ ਦੇਣ ਵਿੱਚ ਜਿਹੜਾ ਰੋਲ ਸੀਗਾ ਉਹਨੂੰ ਉਹਦੇ ਵਿੱਚ ਗ੍ਰਿਫਤਾਰੀ ਪਾਈ ਗਈ ਔਰ ਜਦੋਂ ਉਹਦੀ ਪੁੱਛਗਿੱਛ ਫਰਦਰ ਕੀਤੀ ਆਪਾਂ ਤੇ ਸਾਨੂੰ ਪਤਾ ਲੱਗਾ ਕਿ ਇਹਦਾ ਇੱਕ ਕਜ਼ਨ ਹੈਗਾ ਜਿਹੜਾ ਕਿ ਆਈਸਲੈਂਡ ਦਾ ਸਿਟੀਜ਼ਨ ਹੈਗਾ ਉਹ ਇਹਨੂੰ ਪਨਾ ਦੇਣ ਵਿੱਚ ਜਿਹੜਾ ਸੀਗਾ ਨਾਲ ਸੀਗਾ ਉਹਦੀ ਆਪਾਂ ਐਲਓਸੀ ਖਲਵਾਈ ਜਿਹੜਾ ਕਿ ਮੁੰਬਈ 에ਅਰਪੋਰਟ ਤੇ ਡਿਟੇਨ ਕੀਤਾ ਗਿਆ ਉਹ ਤੋਂ ਵੀ ਆਪਾਂ ਫਰਦਰ ਇਨਵੈਸਟੀਗੇਸ਼ਨ ਕੀਤੀ ਪੁੱਛਗਿੱਛ ਕੀਤੀ ਤਫਤੀਸ਼ ਦੌਰਾਨ ਜਿਹੜੀ ਦੀ ਵਾਈਫ ਹੈਗੀ ਇਹ ਮਨਪ੍ਰੀਤ ਕੌਰ ਉਹਨੂੰ ਵੀ ਪੁਲਿਸ ਨੇ ਗ੍ਰਿਫਤਾਰ ਕੀਤਾ ਕਿਉਂਕਿ ਇਹਦਾ ਕੋਈ ਸਾਨੂੰ ਕਲੂ ਨਹੀਂ ਮਿਲ ਰਿਹਾ ਸੀਗਾ ਤੇ ਇਹਦੇ ਵਾਸਤੇ ਆਪਾਂ ਪ੍ਰੈਸ ਨੋਟ ਜਾਰੀ ਕਰਕੇ ਤੁਹਾਡੇ ਰਾਹੀਂ ਸਾਰੀ ਪਬਲਿਕ ਨੂੰ ਆਪਾਂ ਬੇਨਤੀ ਕੀਤੀ ਸੀਗੀ ਕਿ ਜੋ ਵੀ ਬੰਦਾ ਹੈ ਇਹਦੇ ਰਿਗਾਰਡਿੰਗ ਸਾਨੂੰ ਇਨਫੋਰਮੇਸ਼ਨ ਦੇਊਗਾ ਉਹਨੂੰ 1 ਲੱਖ ਰੁਪਏ ਦਾ ਇਨਾਮ ਦਿੱਤਾ ਜਾਊਗਾ ਅੱਜ ਸਾਡੀ ਪੁਲਿਸ ਨੂੰ ਕਾਫੀ ਵੱਡੀ ਸਫਲਤਾ ਹਾਸਲ ਹੋਈ ਜਦੋਂ ਜਿਹੜਾ ਪੁਲਿਸ ਵੱਲੋਂ ਪ੍ਰੈਸ਼ਰ ਮੇਨਟੇਨ ਕੀਤਾ ਗਿਆ ਸੀਗਾ ਜਿੰਨੇ ਵੀ ਇਹਨਾਂ ਦੇ ਰਿਲੇਟਿਵਸ ਹੈਗੇ ਨੇ ਜਾਂ ਠਹਿਰਾ ਹੈਗੇ ਨੇ ਉੱਥੇ ਰੇਡਸ ਕੀਤੀਆਂ ਜਾ ਰਹੀਆਂ ਸੀ ਲਗਾਤਾਰ ਉਹਦੇ ਤਹਿਤ ਅੱਜ ਇਹ ਸਾਡੇ ਕੋਲ ਡੂਮ ਛੇੜੀ ਦੇ ਕੋਲ ਪੇਸ਼ ਹੋਇਆ ਹੈਗਾ ਔਰ ਇਹਦੀ ਗ੍ਰਿਫਤਾਰੀ ਜਿਹੜੀ ਕਿ ਪੁਲਿਸ ਨੇ ਪਾ ਲਈ ਹੈਗੀ ਉਹਨਾਂ ਨੂੰ ਜੁਡੀਸ਼ੀਅਲ ਮੈਜਿਸਟਰੇਟ ਕੋਲ ਪੇਸ਼ ਕਰਾ ਕਰਕੇ ਆਪਾਂ ਇਹ ਰਿਮਾਂਡ ਲਵਾਂਗੇ ਤੇ ਪਤਾ ਕਰਾਂਗੇ ਕਿ ਤਫਤੀਸ਼ ਜਦੋਂ ਆਪਾਂ ਚੱਲ ਰਹੇ ਪਰਚਾ ਹੁਣ ਤਬਾਦੇ ਕਿਥੇ ਕਿਥੇ ਠਹਿਰਿਆ ਹੋਰ ਕਿਦੀ ਕਿਦੀ ਮਦਦ ਇਹਨੇ ਲਈ ਹੈ ਜਾਂ ਹੋਰ ਕਿਸੇ ਕ੍ਰਾਈਮ ਵਿੱਚ ਵੀ ਇਹਦਾ ਕੋਈ ਰੋਲ ਹੈ ਜਾਂ ਨਹੀਂ ਹੈ ਸਾਰੀਆਂ ਗੱਲਾਂ ਆਪਾਂ ਇਹ ਤੋਂ ਪੁੱਛਗਿਛ ਕਰਕੇ ਕੱਢਾਂਗੇ ਸਰ ਸਰੈਂਡਰ ਕੋਈ ਕਿਸੇ ਟੇਪ ਆਫਸਰ ਜਿਹੜਾ ਗ੍ਰਫਤਾਰ ਹੈ ਨਹੀਂ ਇਹ ਸਰੈਂਡਰ ਕੀਤਾ ਹੈ ਗੈਨੇ ਇਹ ਪੇਸ਼ ਹੋਇਆ ਸਾਡੀ ਪੁਲਿਸ ਕੋਲ ਸਾਡਾ ਉੱਥੇ ਡੂਮ ਛੇੜੀ ਨਾਕਾ ਸੀਗਾ ਜਿੱਥੇ ਆਪ ਆ ਕਰਕੇ ਇਹਦੇ ਰਿਲੇਟਿਵਸ ਨੇ ਇਹਨੂੰ ਲਿਆ ਕਰਕੇ ਪੇਸ਼ ਕੀਤਾ ਹੈਗਾ ਸਰ ਕਿਹੜੇ ਡੀਪ ਆ ਲਗਾ ਗਿਆ ਸੀ ਇਹ ਪੰਜ ਟੀਮਾਂ ਲਗਾਤਾਰ ਕੰਮ ਕਰ ਰਹੀਆਂ ਸੀ ਕਿ ਇਸ ਤੋਂ ਇਲਾਵਾ CIA ਸਟਾਫ ਦੀਆਂ ਆਲਮੋਸਟ ਚਾਰ ਟੀਮਾਂ ਲਗਾਤਾਰ ਕੰਮ ਕਰ ਰਹੀਆਂ ਸੀ ਜਿਦੇ ਚ ਆਪਾਂ ਮੁਹਾਲੀ ਮੁੱਲਾਪੁਰ ਜਗਨਾਉ ਦੇ ਏਰੀਏ ਵਿੱਚ ਆਪਣੇ ਏਰੀਏ ਵਿੱਚ ਇੱਥੇ ਨੂਰਪੁਰ ਬੇਦੀ ਵੀ ਆਪਾਂ ਕੁਝ ਰੇਡਸ ਕੀਤੀਆਂ ਸੀਗਾ ਲਗਾਤਾਰ ਇਵਨ ਆਪਾਂ ਆਊਟ ਆਫ ਸਟੇਟ ਵੀ ਜਾ ਕਰਕੇ ਆਏ ਆਂ ਔਰ ਜਦੋਂ ਸਾਨੂੰ ਪਤਾ ਲੱਗਾ ਕਿ ਇਹਦਾ ਪਰ ਆ ਜਿਹੜਾ ਕਜ਼ਨ ਹੈਗਾ ਉਹ ਭਜਨ ਦੀ ਕੋਸ਼ਿਸ਼ ਕਰ ਰਿਹਾ ਉਹਦਾ ਮਿੰਟੋ-ਮਿੰਟੀ ਆਪੈਲੋਸੀ ਖੁਲਵਾ ਕਰਕੇ ਉਹਨੂੰ ਰਾਤ ਨੂੰ ਡਿਟੇਨ ਕਰਵਾਇਆ ਔਰ ਸਾਡੀ ਪੁਲਿਸ ਜਿਹੜੀ ਹੈਗੀ ਉਹ ਫਲਾਈਟ ਰਾਹੀਂ ਜਾ ਕਰਕੇ ਇਹਨੂੰ ਉੱਥੋਂ ਲੈ ਕਰਕੇ ਆਈ ਹੈਗੀ ਤੇ ਕਾਫੀ ਤਗੜੀ ਮਿਹਨਤ ਕੀਤੀ ਸਾਡੇ ਪੁਲਿਸ ਟੀਮ ਨੇ ਔਰ ਇਹ ਦੋਸ਼ੀ ਨੂੰ ਆਪਾਂ ਗ੍ਰਿਫਤਾਰ ਕੀਤਾ ਹੈਗਾ ਸਰ ਜੀ ਤੁਸੀਂ ਅਦਾਲਤ ਚ ਪੇਸ਼ ਨਾਤਾ ਜੀ ਨਹੀਂ ਹੁਣੇ ਗ੍ਰਿਫਤਾਰੀ ਇਹਦੀ ਪਾਈ ਹੈਗੀ ਐ ਅਸੀਂ ਸਭ ਤੋਂ ਪਹਿਲਾਂ ਇਹ ਸੋਚਿਆ ਕਿਉਂਕਿ ਕਾਫੀ ਜ਼ਿਆਦਾ ਰੋਸ ਪਬਲਿਕ ਵਿੱਚ ਸੀਗਾ ਇਸ ਚੀਜ਼ ਨੂੰ ਲੈ ਕਰਕੇ ਤੇ ਤੁਹਾਡੇ ਰਾਹੀਂ ਆਪਾਂ ਸਾਰਿਆਂ ਨੂੰ ਇਨਫੋਰਮ ਕਰਨਾ ਚਾਹੁੰਦੇ ਸੀ ਕਿ ਪੁਲਿਸ ਲ ਕੋਈ ਅਗਰ ਮਾਸੂਮ ਹੈਗਾ ਹੈ ਕੋਈ ਇਨੋਸੈਂਟ ਹੈਗਾ ਜਿਸਦੇ ਨਾਲ ਇਹੋ ਜਿਹਾ ਕੁਝ ਵਿਕਟਿਮ ਬਣ ਜਾਂਦਾ ਹੈਗਾ ਤਾਂ ਉਹਦੇ ਵਾਸਤੇ ਲਗਾਤਾਰ ਜਿਹੜੀ ਪੁਲਿਸ ਕੰਮ ਕਰ ਰਹੀ ਹੈਗੀ ਔਰ ਅੱਗੇ ਵੀ ਜਿਹੜਾ ਹੈਗਾ ਉਹਨੂੰ ਪੂਰੀ ਤਰੀਕੇ ਦੇ ਨਾਲ ਜਸਟਿਸ ਦਿਵਾਵਾਂਗੇ ਸਰ ਇਸ ਤਰ੍ਹਾਂ ਤਕਨੀਕਾਂ ਤੋਂ ਮੁਸ਼ਕਲ ਨਹੀਂ ਹੈ ਕੋਈ ਕੁਝ ਨਹੀਂ ਤਾਂ ਇਹ ਕੁਝ ਰੁਕਾਵਟ ਪੇਸ਼ ਦੇਖੋ ਇਹ ਰੁਕਾਵਟਾਂ ਇਹੀ ਹੈਗੀਆਂ ਨੇ ਕਿ ਜਦੋਂ ਇੱਕ ਬੰਦੇ ਨੂੰ ਪਤਾ ਲੱਗਿਆ ਕਿ ਇੱਕ ਕ੍ਰਿਮੀਨਲ ਹੈਗਾ ਹੈ ਤਾਂ ਉਹਨੂੰ ਕਿਸੇ ਵੀ ਤਰੀਕੇ ਦੀ ਠਹਿਰ ਨਹੀਂ ਦੇਣੀ ਚਾਹੀਦੀ ਹੈ ਜਿਹੜੇ ਕਾਨੂੰਨ ਹੈਗੇ ਉਹ ਬੜੇ ਸਖਤ ਹੈਗੇ ਨੇ ਔਰ ਅਗਰ ਕੋਈ ਵੀ ਜਰਾ ਜੀ ਵੀ ਹੈਲਪ ਕਰਦਾ ਹੈ ਕਿਸੇ ਦੀ ਕਿਸੇ ਨੇ SIM ਕਾਰਡ ਪ੍ਰੋਵਾਈਡ ਕਿਸੇ ਨੇ ਕਿਸੇ ਨੂੰ ਠਹਿਰ ਦਿਲਵਾਇਆ ਕਿਸੇ ਨੇ ਭੱਜਣ ਵਿੱਚ ਮਦਦ ਕੀਤੀ ਗੱਡੀ ਦਿੱਤੀ ਹੈਗੀ ਹੈ ਉਹਨਾਂ ਸਾਰਿਆਂ ਦੇ ਖਿਲਾਫ ਜਿਹੜਾ ਹੈਗਾ ਹਾਰਬਰਿੰਗ ਦਾ ਜਿਹਨੂੰ ਪਨਾਹ ਦੇਣ ਦਾ ਪਰਚਾ ਕਹਿੰਦੇ ਆ ਉਹ ਬਣਦਾ ਹੈਗਾ ਔਰ ਇਹ ਛੋਟੀ ਜੀ ਗਲਤੀ ਜਿਹੜੀ ਕਿ ਕਿਸੇ ਨੂੰ ਉਹਦਾ ਸਿਟੀਜ਼ਨਸ਼ਿਪ ਖਤਮ ਕਰਾ ਸਕਦੀ ਹੈ ਬਾਹਰ ਜਾਣ ਦਾ ਸੁਪਨਾ ਖਤਮ ਕਰ ਜਾਂਦੀ ਹੈ ਉਹਨੇ ਆਈਸਲੈਂਡ ਦਾ ਬੰਦਾ ਜਿਹਦੀ ਗ੍ਰਿਫਤਾਰੀ ਪੈ ਗਈ ਹੈ ਉਹਨੇ ਵਿਦਆਊਟ ਜਦੋਂ ਤੱਕ ਕੰਪਲੀਟ ਨਹੀਂ ਹੁੰਦੀ ਹੈ ਤਫਤੀਸ਼ ਉਦੋਂ ਤੱਕ ਬਾਹਰ ਨਹੀਂ ਜਾ ਸਕਦੇ ਜਦੋਂ ਤੱਕ ਟ੍ਰਾਇਲ ਖਤਮ ਨਹੀਂ ਹੁੰਦਾ ਜੀ ਥੈਂਕ ਯੂ ਥੈਂਕ ਯੂ ਕਿਰਨਪੁਰ ਸਾਹਿਬ